ਦੇਵਸਤੋ ਜੈ ਹਰਿ ਨਾਮ ਬਸਤਵਮ ਯਸਤਰਾ ਜੰਦ੍ਰੰਭਨਾ ਅੰਭਰੰਫਰਕਪਧਾਨਸਤ੍ਰਮਨ ਓਤਿਭਿਸਤੀ ਜਸਾਦਨਮ ਓਮ ਹਰਿਣਯ ਵਰਨਾ ਚੰਦ੍ਰ ਹਰੰਭਈ ਲਕਸ਼ਮੀਂ ਜਾਤਵੇਰੋ

ਦੇਸ਼ਮ ਮਯਾ ਦਾਸੋਯਮ ਇਤਿ ਮਾਮ ਮਤਵਾ ਵਿਗਨੇਸਰਾ ਸਰਵਾ ਅਪਰਾਧਾ ਛਮਯਤਾ ਮਮ ਸਹ ਕੁਟੁੰਬਸਯ ਛੇਮਾ ਸਤਾ ਵਿਗਨੇਸਰਾ ਦੇਵਤਾ ਅਨੁਗ੍ਰਹ ਪ੍ਰਸਾਦਾ ਸਿੱਧਿਰਸਤੂ ਨਮੋ ਵਯੰਗੈ ਸਹਾਯ ਗੁਰਮਹੇ సమే కాక్యం ఆరేశ్వరో వైశ్వర ఉన్నత పదవి యోగ్యతసిద్ధర రాష్ట్ర దేశీయ ఉన్నత పదవి యోగి పద సిద్ధిరస్కరీష్ట పద సిద్ధిరస్టా ఓం సహనా ఓం తృష్